ਨੌਰੀ ਬਾਰਡਰ ਤੇ ਕੇਂਦਰ ਸਰਕਾਰ ਨੇ ਫੋਰਸ ਅੱਗੇ ਗਦਰਤਮ ਕੀਆ ਵਾਸਤੇ ਵਧਾਈ ਆ ਨਾ ਪਰਸ ਤੇ ਸਾਡਾ ਕੰਨਾ ਨੂੰ ਵਾਪਸ ਕਰੋ ਅਸੀਂ ਤਾਂ ਕੇਂਦਰ ਨਾਲ ਲੜ ਰਹੇ ਪੰਜਾਬ ਨਾਲ ਸਾਡਾ ਰੌਲਾ ਕੋਈ ਨਹੀਂਗਾ ਸਾਨੂੰ ਹੁਣ ਇਧਰ ਧਿਆਨ ਨਾ ਕਰਨਾ ਪਵੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣੂਗਾ ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਹੋਊਗਾ ਆਦੀਵਾਸੀਆਂ ਦੇ ਸੰਵਿਧਾਨ ਦੀ 5ਵੀਂ ਸੂਚੀ ਲਾਗੂ ਹੋਊਗੀ ਔਰ ਮਜ਼ਦੂਰਾਂ ਦੀ 200 ਦਿਨ ਨਰੇਗਾ ਅਰ ਚੰਗੀ ਦਿਹਾੜੀ ਬਣ ਕੇ ਰਹੂਗੀ। ਭਾਈ ਸ਼ੰਭੂ ਮੋਰਚੇ ਨੂੰ ਕਾਮਯਾਬ ਕਰਨ ਲਈ ਹਰ ਪੰਜਾਬ ਦੇ ਹਰ ਪਿੰਡ ਚੋਂ ਇਕੱਠਾ ਲੀ। ਇਸ ਮੋਰਚੇ ਤੇ ਲਾ ਕੇ ਖੜਾਓ। ਮੈਂ ਸਰਵਣ ਸੰਗ ਪਦੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ ਸਾਡੇ ਸਾਹਮਣੇ ਮੈਂ ਸਟੇਜ ਤੇ ਖੜਾ ਨਵੀਂ ਸਟੇਜ ਦੇ ਉੱਤੇ ਨਵੀਂ ਅਸੀਂ ਪਿੱਛੇ ਬੋਰਡ ਲਾਇਆ ਹੈਗਾ ਦੋਵਾਂ ਮੋਰਚਿਆਂ ਦਾ ਦਿੱਲੀ ਅੰਦੋਲਨ 2 ਇਹਦੇ ਨਾਲ ਦੀ ਨਾਲ ਕੱਲ 12 ਵਜੇ ਸ਼ੰਭੂ ਮੋਰਚੇ ਤੇ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ ਔਰ ਵੱਡੇ ਐਲਾਨ ਕੀਤੇ ਜਾਣਗੇ ਜਿਹੜਾ ਸਰਕਾਰ ਨੇ ਖਨੌਰੀ ਬਾਰਡਰ ਤੇ ਕੇਂਦਰ ਸਰਕਾਰ ਨੇ ਫੋਰਸ ਅਗੇ ਗਿੱਦੜਤਮਕਿਆ ਵਾਸਤੇ ਵਧਾਈ ਆ ਨਾ ਸਪਸ਼ਟ ਆ ਸਾਡਾ ਕਹਿੰਨਾ ਨੂੰ ਵਾਪਸ ਕਰੋ ਪੀਸਫੁਲੀ ਹੈਗਾ ਦੋਵਾਂ ਫੋਰਮਾਂ ਦਾ 111 ਦੇ ਮਰਨਵਰਤ ਤੇ ਬੈਠੇ ਕਿਸਾਨਾਂ ਨੇ ਜਾ ਕੇ ਗਾੜੀ ਬੈਣਾ ਸੀ ਕਰਨਾ ਕੀ ਸੀਗਾ ਦੂਸਰਾ ਜਦੋਂ ਪ੍ਰਧਾਨ ਮੰਤਰੀ ਦੀ ਪੰਜਾਬ ਆਏ ਅਰ ਕੁਝ ਕ੍ਰਾਂਤੀਕਾਰੀ ਦੇ ਕਿਸਾਨਾਂ ਆ ਰਾਮ ਕਿਸਾਨਾਂ ਦੇ ਉੱਤੇ 307 ਦੇ ਪਰਚੇ ਕੀਤੇ ਆ 307 ਦਾ ਤਾਂ ਕੋਈ ਰੌਲਾ ਨਹੀਂ ਹੈਗਾ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਵੀ ਸਾਡੀ એનર્ਜੀ ਨਾ ਵੇਸਟ ਕਰਿਓ ਅਦਾਲਤ ਦੇ ਨਾਂ ਤੇ ਸਪਸ਼ਟ ਕਰੋ ਅਸੀਂ ਤਾਂ ਕੇਂਦਰ ਨਾਲ ਲੜ ਰਹੇ ਪੰਜਾਬ ਨਾਲ ਸਾਡਾ ਰੌਲਾ ਕੋਈ ਨਹੀਂਗਾ ਸਾਨੂੰ ਹੁਣ ਇੱਧਰ ਧਿਆਨ ਨਾ ਕਰਨਾ ਪਵੇ ਦੂਸਰਾ ਕੱਲ ਦੇਖੋ ਕਹਿੰਦੇ ਮੋਦੀ ਸਰਕਾਰ ਮੰਨਦੀ ਨਹੀਂ ਹੈਗੀ ਮਨਾ ਕੇ ਛੱਡਾਂਗੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣੂਗਾ ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਹੋਊਗਾ ਆਦੀਵਾਸੀਆਂ ਦੇ ਸੰਵਿਧਾਨ ਦੀ ਪੰਜਵੀਂ ਸੂਚੀ ਲਾਗੂ ਹੋਊਗੀ ਔਰ ਮਜ਼ਦੂਰਾਂ ਦੀ 200 ਦਿਨ ਨਰੇਗਾ ਔਰ ਚੰਗੀ ਦਿਹਾੜੀ ਬਣ ਕੇ ਰਹੂਗੀ ਇਹ ਲੋਕ ਲਹਿਰ ਦੱਸਦੀ ਹੈਗੀ ਆ ਪੰਜਾਬ ਬੰਦ ਹੋਵੇ ਔਰ ਜਿਵੇਂ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੇ ਸਹਿਯੋਗ ਦਿੱਤਾ ਵਾ ਇਹ ਮੋਦੀ ਸਰਕਾਰ ਨੂੰ ਸਪਸ਼ਟ ਕੰਧ ਤੇ ਲਿਖਿਆ ਪੜ ਲੈਣਾ ਚਾਹੀਦਾ ਅਸੀਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਮੋਰਚਿਆਂ ਨੂੰ ਹੋਰ ਮਜ਼ਬੂਤ ਕਰਨ ਲਈ ਚਾਹੇ ਖਨੌਰੀ ਹੋਵੇ ਬਾਅਦ ਸ਼ੰਭੂ ਮੋਰਚੇ ਨੂੰ ਕਾਮਯਾਬ ਕਰ ਲਈ ਹਰ ਪੰਜਾਬ ਦੇ ਹਰ ਪਿੰਡ ਤੋਂ ਇੱਕ ਟਰਾਲੀ ਇਸ ਮੋਰਚੇ ਚਲਿਆ ਕੇ ਖੜਾਓ ਅਸੀਂ ਮੋਦੀ ਸਰਕਾਰ ਨੂੰ ਜੜਾ ਝਕਾਵਾਂਗੇ ਵੀ ਤੇ ਮੰਗਾ ਵੀ ਮਨਾਵਾਂਗੇ ਧੰਨਵਾਦ